ਕੀ ਨਾਮ ਹੈ ਜੀ?
ਮੇਰਾ ਨਾਮ ਹਰਬੰਸ ਰਾਮ ਜੀ।
ਹਰਬੰਸ ਜੀ, ਕੀ ਕੰਮ ਕਰਦੇ ਹੋ ਤੇ ਕਿੱਥੇ ਰਹਿੰਦੇ ਹੋ?
ਮੈਂ BMW ਕੰਮ ਕਰਦਾ ਜੀ, ਅਮਨ ਨਗਰ, ਗਲੀ ਨੰਬਰ 13 'ਚ ਰਹਿੰਦਾ ਜੀ।
ਤੇ ਗੁੜੀਆ ਦੀ ਮੌਤ ਹੋਈ ਹੈ ਕੇਕ ਖਾਣ ਨਾਲ, ਕੀ ਕਾਰਨ ਕੀ ਮੰਨਦੇ ਹੋ ਕਿ ਕੀ ਕਾਰਨ?
ਕਾਰਨ ਇਹਦਾ ਇਹ ਹੈ ਜੀ ਬਈ 24 ਤਰੀਕ ਮਾਰਚ ਮਹੀਨਾ 2024 ਉਹਦਾ ਜਨਮ ਦਿਨ ਸੀ। ਸ਼ਾਮ ਨੂੰ ਆਰਡਰ ਬੁੱਕ ਕੀਤਾ ਸੀ 6 ਵਜੇ ਤੇ 6:30 ਵਜੇ ਕੇਕ ਪਹੁੰਚ ਗਿਆ। 7 ਕੁ ਵਜੇ ਦੇ ਕਰੀਬ ਅਸੀਂ ਕੱਟ ਲਿਆ। ਬਸ ਉਸ ਤੋਂ ਖਾਣ ਤੋਂ ਬਾਅਦ ਉਹਨੇ ਆਪਣਾ ਘਰ ਦਾ ਅਸੀਂ ਖਾਣਾ ਬਣਾ ਕੇ ਖਾਧਾ, ਬਾਹਰੋਂ ਹੋਰ ਕੁਛ ਨਹੀਂ ਮੰਗਾਇਆ। ਅਤੇ 11 ਕੁ ਵਜੇ ਉਹਨੂੰ ਉਲਟੀਆਂ ਲੱਗੀਆਂ ਦੋਨੋਂ ਕੁੜੀਆਂ ਨੂੰ। ਸਾਡੇ ਵੀ ਪਰਿਵਾਰ ਦੇ ਜਿਹੜੇ ਬਾਕੀ ਮੈਂਬਰ ਸੀ, ਉਹਨਾਂ ਦੇ ਵੀ ਪੈਰ ਇੱਦਾਂ ਝੱਕ ਹੋ ਰਹੇ ਸੀ। ਅਸੀਂ ਮਨ ਦੇ ਵਿੱਚ ਸੋਚਿਆ ਵੀ ਕੋਈ ਸਰਵਾਈਕਲ ਦੀ ਵਜ੍ਹਾ ਕਰਕੇ ਹੋਊਗਾ ਜਾਂ ਇਸ ਤਰ੍ਹਾਂ। ਅਤੇ ਉਹ ਦੋਨੋਂ ਗੁੜੀਆਂ ਦੀਆਂ ਉਲਟੀਆਂ ਬਹੁਤ ਜ਼ਿਆਦਾ ਲੱਗੀਆਂ ਸੀ। ਛੋਟੀ ਕੁੜੀ ਦਾ ਜੋ ਕੇਕ ਖਾਧਾ ਹੋਇਆ ਸੀ, ਉਹ ਤਾਂ ਸਾਰਾ ਨਿਕਲ ਗਿਆ, ਫਿਰ ਵੀ ਉਹਦੀ ਹਾਲਤ ਬਹੁਤ ਨਾਜ਼ੁਕ ਸੀ। ਬੜੀ ਗੁੜੀਆ ਦੇ ਸਿਰਫ ਝੱਗ ਜਿਹੀ ਨਿਕਲੀ ਅਤੇ ਉਹਦਾ ਕੇਕ ਨਹੀਂ ਬਾਹਰ ਨਿਕਲ ਪਾਇਆ। ਉਸ ਤੋਂ ਬਾਅਦ ਫਿਰ ਉਹਨੇ ਦੋ ਵਾਰੀ ਪਾਣੀ ਮੰਗਿਆ ਜੀ। ਇੱਕ ਉਹਨੇ ਬਾਅਦ ਵਿੱਚ ਫਿਰ ਇੱਕ ਦੁਬਾਰਾ ਉਲਟੀ ਕੀਤੀ ਉਹਨੇ 11:30, 12 ਵਜੇ ਦੇ ਕਰੀਬ। ਸਾਨੂੰ ਲੱਗਿਆ ਵੀ ਹੁਣ ਇਹ ਠੀਕ ਆ, ਹੁਣ ਇਹ ਸੋ ਗਈ ਹੈ। ਅਤੇ ਦੂਜੀ ਕੁੜੀ ਨੇ ਵੀ ਉਲਟੀਆਂ ਕਰਦੀ ਰਹੀ, ਉਹਦਾ ਕੇਕ ਨਿਕਲ ਚੁੱਕਾ ਸੀ ਸਾਰਾ। ਸਾਨੂੰ ਵੀ ਇੰਨੀ ਗੂੜ੍ਹੀ ਨੀਂਦ ਆਈ ਵੀ ਸਾਨੂੰ ਸੁਰਤ ਨਹੀਂ ਰਹੀ ਕਿਸੇ ਵੀ ਪਰਿਵਾਰ ਦੇ ਮੈਂਬਰ ਨੂੰ।
ਕੇਕ ਕਿੱਥੋਂ ਦੀ ਮੰਗਵਾਇਆ ਸੀ, ਕਿੱਦਾਂ ਮੰਗਵਾਇਆ ਕੇਕ?
ਕੇਕ ਔਨਲਾਈਨ ਕੇਕ ਮੰਗਵਾਇਆ ਸੀ ਜ਼ੋਮੈਟੋ ਦੇ ਥਰੂ ਜੀ, ਅਤੇ ਇਹ ਕਾਨਾ ਬੇਕਰੀ ਹੈ ਜੀ, ਉਸ ਤੋਂ ਦਿੱਤਾ ਜੀ। ਰਸੀਦ ਸਾਡੇ ਕੋਲ ਹੈਗੀ ਆ। ਅਤੇ ਬਸ ਉਸ ਦੀ ਵਜ੍ਹਾ 'ਤੇ ਸਵੇਰੇ ਜਦੋਂ ਗੁੜੀਆ ਨੇ ਉਲਟੀ ਚੱਕਣ ਕੀਤੀ ਵੀ ਚਲੋ ਬੈੱਡ ਦੇ ਕੋਲ ਉਲਟੀ ਕੀਤੀ ਹੋਈ ਹੈ, 4 ਵਜੇ ਦੇਖਿਆ ਅਤੇ ਕੁੜੀ ਦੀ ਹਾਲਤ ਬਿਲਕੁਲ ਖਰਾਬ ਸੀਗੀ, ਉਹ ਠੰਡੀ ਹੋ ਚੁੱਕੀ ਸੀ। ਅਤੇ ਅਸੀਂ ਫਿਰ ਵੀ ਚਲੋ ਕੋਸ਼ਿਸ਼ ਕੀਤੀ ਵੀ ਚਲੋ ਬਚ ਸਕੇ ਅਤੇ ਉਹਨੂੰ ਹੋਸਪਿਟਲ ਲੈ ਕੇ ਗਏ ਅਤੇ ਉਹਨਾਂ ਨੇ ਆਕਸੀਜਨ ਵਗੈਰਾ ਲਾਈ, ਮਸ਼ੀਨ ਲਾਈ, ਦੇਖਿਆ, ਪਰ ਉਹ ਮੁੱਕ ਚੁੱਕੀ ਸੀ।
ਉਮਰ ਕਿੰਨੀ ਹੈ ਦੋਨੋਂ ਕੁੜੀਆਂ ਦੀਆਂ? ਉਮਰਾਂ ਕਿੰਨੀ ਹੈ?
ਬੜੀ ਗੁੜੀਆ ਦੀ ਉਮਰ ਸੀ ਪੂਰੇ 10 ਸਾਲ ਹੋਏ ਸੀ, ਛੋਟੀ 8 ਸਾਲ ਦੀ ਸੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ। ਪੁਲਿਸ ਨੇ ਸਾਨੂੰ ਨਾਲ ਲਿਜਾ ਕੇ ਪੋਸਟਮਾਰਟਮ ਕਰਾਇਆ ਸਾਡਾ ਰਜਿੰਦਰਾ 'ਚ ਅਤੇ ਫਿਰ ਸਾਨੂੰ ਉਹਨਾਂ ਨੇ ਲਾਸ਼ ਦਿੱਤੀ ਸਾਡੀ।
ਇਹਨਾਂ ਨੂੰ ਪਹਿਲਾਂ ਵੀ ਕਦੀ ਪ੍ਰੋਬਲਮ ਸੀ ਬੁਖਾਰ ਬੁਖਾਰ ਦਾ?
ਨਹੀਂ, ਕਦੀ ਕਦੀ ਕੋਈ ਪ੍ਰੋਬਲਮ ਨਹੀਂ ਜੀ। ਅਤੇ ਪੇਪਰ 2 ਦਿਨ ਪਹਿਲਾਂ ਲਾਸਟ ਪੇਪਰ ਪਾ ਕੇ ਆਈ ਆ, ਮਰਨ ਤੋਂ 2 ਦਿਨ ਬਾਅਦ ਇਹਦਾ ਰਿਜ਼ਲਟ ਆਉਣਾ ਸੀ। ਬਿਲਕੁਲ ਠੀਕ ਸੀ, ਰੋਜ਼ ਡੇਲੀ ਟਾਈਮ ਨਾਲ ਸਕੂਲ ਜਾਂਦੀਆਂ ਸੀ, ਉੱਠਦੀਆਂ ਸੀ, ਐਕਟਿਵ ਸੀ। ਅਤੇ ਮੈਂ ਰਾਤ ਦੀ 7 ਵਜੇ ਅਸੀਂ ਜਦੋਂ ਕੇਕ ਕੱਟਿਆ, 7, 7:15, ਅਤੇ ਉਸ ਦੀ ਵੀ ਵੀਡੀਓ ਹੈਗੀ ਸਾਡੇ ਪਾਸ। ਖੁਸ਼ ਸੀ, ਸਾਰਾ ਦਿਨ ਹੱਸਦੀ ਖੇਡਦੀ ਰਹੀ, ਕੋਈ ਤਕਲੀਫ ਨਹੀਂ ਸੀ ਇਹਨੂੰ।
ਇਹ ਵਾਕਿਆ ਕਿਹੜੀ ਡੇਟ ਦਾ ਸੀ?
ਇਹ 24 ਤਰੀਕ, 24 ਮਾਰਚ ਦਾ ਜੀ ਇਹ,
ਯਾਨੀ ਹੋਲੀ ਤੋਂ ਪਹਿਲਾਂ।
ਹੋਲੀ ਤੋਂ ਪਹਿਲਾਂ ਜੀ। ਅਤੇ ਰਾਤ ਨੂੰ ਮੇਰੇ ਨਾਲ ਜਾ ਕੇ ਹੋਲੀ ਖੇਡਣ ਵਾਸਤੇ ਰੰਗ ਵੀ ਲਿਆਈ, ਰੰਗ ਰੱਖੇ ਹੋਏ ਹਾਲੇ ਖੇਡਣੇ ਸੀ, ਖੁਸ਼ ਸੀ ਬਹੁਤ ਉਸ ਦਿਨ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ, ਕਿ ਜਿੱਦਾਂ ਸਾਡੇ ਬੱਚੇ ਨੂੰ ਧੋਖਾ ਕੀਤਾ ਇਹਨਾਂ ਨੇ, ਅਸੀਂ ਉਹਨੂੰ ਭੁਲਾ ਨਹੀਂ ਸਕਦੇ ਜੀ। ਅਤੇ ਬਹੁਤ ਮਾੜਾ ਕੰਮ ਹੋਇਆ ਜੀ। ਅਸੀਂ ਉਸ ਤੋਂ ਬਾਅਦ CMO ਦਫ਼ਤਰ ਗਏ ਜੀ, ਉੱਥੇ ਵੀ ਗੁਹਾਰ ਲਗਾਈ। ਉਹ ਮੈਡਮ ਦੀ ਅਗਲੇ ਦਿਨ ਰਿਟਾਇਰਮੈਂਟ ਸੀ ਅਤੇ ਇੱਕ ਉੱਥੇ ਸਾਨੂੰ ਜਸਵਿੰਦਰ ਸਿੰਘ ਜੀ ਮਿਲੇ। ਉਹਨਾਂ ਨੇ ਕਿਹਾ, ਮੈਡਮ ਨੇ, CMO ਨੇ ਕਿਹਾ ਵੀ ਤੁਸੀਂ ਕੰਪਲੇਂਟ ਲਿਖ ਕੇ ਦਿਓ। ਉਹਨੇ ਕਿਹਾ ਵੀ ਕੰਪਲੇਂਟ ਲਿਖਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਨਾਲ ਜਾ ਕੇ ਸੈਂਪਲ ਭਰ ਲਿਆਵਾਂ। ਸਾਨੂੰ ਉਸ ਬੰਦੇ 'ਤੇ ਨਾ ਵਿਸ਼ਵਾਸ ਨਹੀਂ ਹੋਇਆ ਕਿ ਇਹ ਕਿਹੜੇ ਸੈਂਪਲ ਭਰ ਕੇ ਲਿਆਏਗਾ ਔਰ ਕਿਹੜੇ ਸਾਨੂੰ ਦਿਖਾਏਗਾ।
ਨਹੀਂ, ਕੇਕ ਦਾ ਸੈਂਪਲ ਭਰ ਕੇ ਨਹੀਂ ਲੈ ਕੇ ਗਏ ਜਿਹਦੇ ਨਾਲ?
ਅਸੀਂ ਨਹੀਂ, ਅਸੀਂ ਉਸ ਨੂੰ ਕਿਹਾ ਵੀ ਸਾਡੇ ਘਰ ਕੇਕ ਪਿਆ, ਕੋਈ ਮਾਨਤਾ ਪ੍ਰਾਪਤ ਲੈਬੋਰਟਰੀ ਤੋਂ ਚੈੱਕ ਕਰਾ ਲਓ। ਚੈੱਕ ਕਰਾ ਕੇ ਤੁਸੀਂ ਜੇ ਲੱਗਿਆ ਤੇ ਗੁਨਾਹਗਾਰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਤੇ ਉਸ
ਕੁਝ ਅਸੀਂ ਕੇਕ ਦੇਖਿਆ, ਉਹਦੇ 'ਚ ਉੱਲੀ ਜੀ ਹੈ, ਪਹਿਲਾਂ ਵੀ ਸੀ ਏਦਾਂ?
ਨਹੀਂ, ਬਿਲਕੁਲ ਨਹੀਂ। ਇਹ ਜਦੋਂ ਲਿਆਂਦਾ ਉਸੇ ਦਿਨ ਦਾ ਇੱਦਾਂ ਹੀ ਸੀ ਇਹ।
ਏਦਾਂ ਹੀ।
ਅਸੀਂ ਫਰੀਜ਼ਰ 'ਚ ਰੱਖਿਆ ਜੀ। ਸਰ ਜੀ, ਸਾਡੇ ਕੋਲ ਫਰਿੱਜ ਦੇ ਵਿੱਚ ਰੱਖਿਆ ਹੋਇਆ, ਇੱਕ ਇੰਨੀ ਗੰਦੀ ਬਦਬੂ ਆ ਰਹੀ ਸੀ ਨਾ ਅਗਲੇ ਦਿਨ ਹੀ। ਅਸੀਂ ਤਾਂ ਉਹਦੇ ਵਿੱਚ ਉਲਝੇ ਹੋਏ ਸੀ ਕਿ ਬੱਚੇ ਦਾ ਕੋਸ਼ਿਸ਼ ਕਰ ਰਹੇ ਪੋਸਟਮਾਰਟਮ ਨਾ ਹੋਵੇ ਤੇ ਛੋਟੀ ਜਿਹੀ ਬੱਚੀ ਨੂੰ ਚੀਰ ਫਾੜ ਕਰਨੀ ਹੈ, ਪਰ ਸਾਡੀ ਮਜਬੂਰੀ ਸੀ ਵੀ ਗੁਨਾਹਗਾਰ ਨੂੰ ਸਜ਼ਾ ਦਿਵਾਉਣੀ ਅਸੀਂ, ਇਸ ਕਰਕੇ ਅਸੀਂ ਪੋਸਟਮਾਰਟਮ ਕਰਾਇਆ ਜੀ ਅਤੇ ਸਾਡੀ ਗੁਹਾਰ ਲਾਈ ਜਾਵੇ ਜੀ, ਸਜ਼ਾ ਮਿਲੇ ਸਕੇ ਜੀ।
ਹਾਂਜੀ ਸਰ, ਕੀ ਮਾਮਲਾ ਜਿਹੜਾ ਕੇਕ ਖਾਣ ਨਾਲ ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਮੌਤ ਹੋਣ ਦਾ ਮਾਮਲਾ ਸਾਹਮਣੇ, ਕੀ ਮਾਮਲਾ ਕੀ ਹੈ ਪੂਰਾ?
ਸਾਡੇ ਕੋਲ 25 ਤਰੀਕ ਨੂੰ ਕਾਜਲ ਪੁੱਤਰੀ ਹਰਬੰਸ ਲਾਲ ਵਾਸੀ ਅਮਨ ਨਗਰ ਪਟਿਆਲਾ ਨੇ ਬਿਆਨ ਲਿਖਾਇਆ ਸੀ ਵੀ ਉਹਦੀ ਬੇਟੀ ਦਾ ਜਨਮ ਦਿਨ ਸੀਗਾ 24 ਤਰੀਕ ਨੂੰ। ਉਹਨਾਂ ਨੇ ਇੱਕ ਕੇਕ ਮੰਗਾਇਆ ਸੀ ਜੋਮਾਟੋ ਤੋਂ। ਜੋਮਾਟੋ ਦਾ ਕੇਕ ਖਾਣ ਤੋਂ ਬਾਅਦ ਬੱਚੀ ਜਿਹੜੀ ਆ ਉਲਟੀ ਉਲਟੀ ਕਰਨ ਲੱਗ ਗਈ। ਸਵੇਰੇ ਉੱਠ ਕੇ ਉਹਨਾਂ ਨੇ ਦੇਖਿਆ, ਰਾਤ ਨੂੰ ਤਾਂ ਬੱਚੀ ਸੌ ਗਈ, ਸਵੇਰੇ ਉੱਠ ਕੇ ਦੇਖਿਆ ਪੂਰੀ ਠੰਡੀ ਹੋਈ ਸੀ। ਉਹਨਾਂ ਨੇ ਚੱਕ ਕੇ ਹਸਪਤਾਲ ਲੈ ਗਏ ਤੇ ਉਹਦੀ ਉੱਥੇ ਡੈਥ ਹੋ ਗਈ ਸੀ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਜਿਹੜੀ ਸਾਨੂੰ ਸ਼ੱਕ ਹੈ ਵੀ ਜਿਹੜੀ ਸਾਡੀ ਬੱਚੀ ਆ ਉਹ ਕੇਕ ਖਾਣ ਕਾਰਨ ਮਰੀ ਆ, ਵੀ ਉਹ 'ਚ ਕੋਈ ਜ਼ਹਿਰੀਲਾ ਪਦਾਰਥ ਹੋ ਸਕਦਾ। ਅਸੀਂ ਬੱਚੀ ਦਾ ਜਿਹੜਾ ਪੋਸਟਮਾਰਟਮ ਵੀ ਕਰਵਾ ਲਿਆ ਤੇ ਕੇਕ ਵੀ ਅਸੀਂ ਕਬਜ਼ੇ 'ਚ ਲੈ ਲਿਆ। ਦੋਨਾਂ ਨੂੰ FSL ਭੇਜਣ ਲੱਗਿਆ। ਜੋ ਵੀ ਰਿਪੋਰਟ ਆਊਗੀ ਉਹਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ ਹੈ।
ਹੁਣ ਕਿਸ ਤਰੀਕੇ ਦਾ ਪਰਚਾ ਜਿਹੜਾ ਦਰਜ ਕੀਤਾ ਹੈ, ਕਿਹਦੇ ਖਿਲਾਫ ਕੀਤਾ ਗਿਆ?
ਇਹ ਅਸੀਂ ਜੀ ਇੱਕ ਜਿਹੜੀ ਇੱਥੇ ਜੋਮਾਟੋ ਕੰਪਨੀ ਦੇ ਥਰੂ ਅਸੀਂ ਮੰਗਵਾਇਆ ਸੀ ਕੇਕ, ਕੇਕ ਕਹਾਣਾ ਹੈ ਜਿਹੜੀ ਸੜਕ ਦੇ ਉੱਤੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ।
ਇਨਵੈਸਟੀਗੇਸ਼ਨ ਕਿਸ ਤਰੀਕੇ ਦੀ ਚੱਲ ਰਹੀ ਜੀ ਲੜਕੀ ਦਾ ਪੋਸਟਮਾਰਟਮ?
ਬਸ ਅਸੀਂ ਹੁਣ ਉਹ ਹੋ ਗਿਆ ਜੀ, ਪੋਸਟਮਾਰਟਮ ਹੋ ਗਿਆ। ਹੁਣ ਤਾਂ ਅਸੀਂ FSL ਦੀਆਂ ਰਿਪੋਰਟਾਂ ਜਿਹੜੀਆਂ ਵੇਟ ਕਰ ਰਹੇ ਹਾਂ। ਜਦੋਂ FSL ਦੀ ਰਿਪੋਰਟ ਆ ਗਈ, ਉਹਦੇ ਆਧਾਰ ਤੇ ਜੇ ਸੂਰਤ ਹੋਊਗੀ ਤਾਂ ਅਸੀਂ ਕਾਰਵਾਈ ਆਪ 'ਚ ਕਰਾਂਗੇ।